ਖੰਟ ਵਾਲਾ ਮਾਨ ਜਾਣੀ ਬੱਬੂ ਮਾਨ। ਅੱਜ ਗੱਲ ਕਰਾਂਗੇ ਬੱਬੂ ਮਾਨ ਦਾ ਭੁਲੇਖਾ ਪਾਉਣ ਵਾਲੇ ਇਸ ਨੌਜਵਾਨ ਹਰਪ੍ਰੀਤ ਭੱਟੀ ਬਾਰੇ। ਹਰਪ੍ਰੀਤ ਭੱਟੀ ਸ਼ੁਰੂ ਤੋਂ ਹੀ ਬੱਬੂ ਮਾਨ ਦਾ ਫੈਨ ਹੈ। ਦਿਨ ਰਾਤ ਬੱਬੂ ਮਾਨ ਦੇ ਗਾਣੇ ਸੁਣਨ ਵਾਲਾ ਹਰਪ੍ਰੀਤ ਭੱਟੀ ਬੱਬੂ ਮਾਨ ਦਾ ਭੁਲੇਖਾ ਪਾਉਂਦਾ ਹੈ। ਪਿਛਲੇ ਦਿਨੀ ਬੱਬੂ ਮਾਨ ਦੀ ਫਿਲਮ ਸੁੱਚਾ ਸੂਰਮਾ ਵਿੱਚ ਵੀ ਕੰਮ ਕਰਨ ਦਾ ਮੌਕਾ ਮਿਲਿਆ। ਆਓ ਕਰਦੇ ਹਾਂ ਗੱਲਬਾਤ ਹਰਪ੍ਰੀਤ ਭੱਟੀ ਨਾਲ।
ਦੋ ਹਜ਼ਾਰ ਤਿੰਨ ਚਾਰ ਦੀ ਗੱਲ ਆ ਮੈਂ ਵਿੱਕੀ ਬਾਲੀਵੁੱਡ ਸਟੂਡੀਓ ਕੋਟਕਪੂਰੇ, ਮੈਂ ਉੱਥੇ ਕੰਮ ਕਰਦਾ ਹੁੰਦਾ ਸੀਗਾ ਚੰਡੀਗੜ੍ਹ।
ਜੀ। ਬਿਲਕੁਲ।
ਫਿਰ ਗੁਰਸ਼ਰਨ ਭਾਈ ਨਾਲ ਮੈਂ ਥੀਏਟਰ ਕੀਤਾ ਬਹੁਤ ਸਾਲ ਜੀ, ਦੋ ਹਜ਼ਾਰ ਪੰਜ, ਛੇ, ਸੱਤ, ਅੱਠ, ਨੌਂ ਤੱਕ ਮੈਂ ਥੀਏਟਰ ਕਰਦਾ ਰਿਹਾ ਤੇ ਮੇਰੇ ਲਈ ਬਹੁਤ ਵੱਡੀ ਗੱਲ ਸੀ ਵੀ ਸਾਡੇ ਸ਼ਹਿਰ ਦੇ ਵਿੱਚ ਐਡਾ ਵੱਡਾ ਐਕਟਰ ਹੈਗਾ ਗੁਰਮੀਤ ਸਾਜਨ ਯਾਰ।
ਜੀ। ਜੀ।
ਤੇ ਰਿਹਾ ਬਾਈ।
ਸੁੱਚਾ ਸੂਰਮਾ ਦੇ ਵਿੱਚ ਕਿਹੜੇ ਕਰੈਕਟਰ ਦੇ ਵਿੱਚ ਕੰਮ ਕੀਤਾ ਹੈ?
ਉਹਦੇ 'ਚ ਪੂਰੀ ਫਿਲਮ ਸੀਰੀਅਸ ਹੈ, ਦੋ ਕਾਮੇਡੀ ਕਰੈਕਟਰ ਆ ਜੁਗਤੀ ਤੇ ਬੇਲਾ।
ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, Rangila Records YouTube ਅਤੇ Facebook channel ਤੇ ਤੁਹਾਡਾ ਸਵਾਗਤ। ਫਿਲਮ ਸੁੱਚਾ ਸੂਰਮਾ ਦੀ ਪ੍ਰਮੋਸ਼ਨ ਲਈ ਬਠਿੰਡਾ ਪਹੁੰਚੇ ਸਟਾਰ ਕਾਸਟ ਤੇ ਆਪਾਂ ਗੱਲਬਾਤ ਕਰਾਂਗੇ ਬਾਈ ਹਰਪ੍ਰੀਤ ਭੱਟੀ ਨਾਲ, ਜਿਨ੍ਹਾਂ ਨੇ ਫਿਲਮ ਸੁੱਚਾ ਸੂਰਮਾ ਦੇ ਵਿੱਚ ਕੰਮ ਕੀਤਾ। ਬਾਈ, ਸਵਾਗਤ ਹੈ ਸਾਡੇ ਇਸ ਚੈਨਲ।
ਸਤਿ ਸ਼੍ਰੀ ਅਕਾਲ ਰੰਗੀਲਾ ਸਾਹਿਬ, ਕਿਵੇਂ ਠੀਕ ਹੋ?
ਬਹੁਤ ਵਧੀਆ, ਕਿਰਪਾ ਹੈ।
ਠੀਕ।
ਅਹ ਹਰਪ੍ਰੀਤ ਜੀ, ਇੱਕ ਫਿਲਮ ਲਾਈਨ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਤੁਹਾਡੇ ਬ੍ਰਦਰ ਨੇ ਅਹ ਗੁਰਪ੍ਰੀਤ ਧੋਤੀ ਜੀ, ਉਹ ਵੀ ਫਿਲਮ ਜਗਤ ਦੇ ਵਿੱਚ ਨੇ।
ਹਾਂਜੀ, ਜੀ ਜੀ।
ਅਹ ਕਿੰਨੇ ਸਮੇਂ ਤੋਂ ਫਿਲਮਾਂ ਦੇ ਨਾਲ ਜੁੜੇ ਹੋਏ ਹੋ?
ਅਹ ਫਿਲਮਾਂ 'ਚ ਤਾਂ ਮੇਰੇ ਖਿਆਲ 'ਚ ਚਾਰ ਪੰਜ ਸਾਲ ਤੋਂ ਹੀ ਮੈਂ ਜੁੜਿਆ ਹਾਂ, ਪਰ ਗੁਰਪ੍ਰੀਤ ਤਾਂ ਵੀਹ ਸਾਲ ਤੋਂ ਜੁੜਿਆ ਹੋਇਆ।
ਜੀ। ਬਿਲਕੁਲ।
ਪਹਿਲਾਂ ਛੋਟੀਆਂ ਫਿਲਮਾਂ ਕਰਦੇ ਹੁੰਦੇ ਗੁਰਮੀਤ ਸਾਜਨ ਜੀ ਨਾਲ ਵੀਹ ਸਾਲ ਪਹਿਲਾਂ।
ਜੀ। ਜੀ।
ਉਦੋਂ ਵੀ ਸੀ ਡੀ ਦਾ ਜ਼ਮਾਨਾ ਹੁੰਦਾ ਸੀਗਾ, ਉਹਨਾਂ 'ਚ ਉਹ ਕੰਮ ਕਰਦੇ ਹੁੰਦੇ ਸੀ ਤੇ ਮੈਂ ਬਾਅਦ 'ਚ ਆਇਆ ਇਸ ਲਾਈਨ 'ਚ।
ਬਿਲਕੁਲ। ਬਿਲਕੁਲ। ਅਹ ਗੁਰਪ੍ਰੀਤ ਤੋਂ ਚੇਟਕ ਲੱਗੀ ਫਿਰ?
ਸੀਗੀ ਬਚਪਨ ਤੋਂ ਹੀ, ਪਰ ਜਦੋਂ ਅ, ਮੈਨੂੰ ਪਤਾ ਲੱਗਾ ਵੀ ਰਿਹਰਸਲ ਤੇ ਜਾਂਦੇ ਨੇ, ਇਹ ਨਾ ਦੋ ਹਜ਼ਾਰ ਤਿੰਨ ਚਾਰ ਦੀ ਗੱਲ ਆ।
ਜੀ। ਜੀ।
ਮੈਂ ਵਿੱਕੀ ਬਾਲੀਵੁੱਡ ਸਟੂਡੀਓ ਕੋਟਕਪੂਰੇ, ਮੈਂ ਉੱਥੇ ਕੰਮ ਕਰਦਾ ਹੁੰਦਾ ਸੀਗਾ।
ਬਿਲਕੁਲ।
ਪਲੱਸ ਟੂ ਤੋਂ ਫੇਲ ਹੋਇਆ ਹੋਇਆ ਸੀ ਅਜੇ।
ਓਕੇ।
ਹਾਂਜੀ, ਕੰਪਾਰਟਮੈਂਟ ਆ ਗਈ ਸੀ ਮੇਰੀ ਇੰਗਲਿਸ਼ ਚੋਂ।
ਜੀ। ਜੀ।
ਫਿਰ ਮੈਂ ਐਕਟਿੰਗ ਦਾ ਤਾਂ ਚਲੋ ਸ਼ੌਂਕ ਸੀਗਾ ਹੀ, ਇਹ ਨਾ ਰਿਹਰਸਲ ਤੇ ਜਾਂਦੇ ਹੁੰਦੇ ਸੀ। ਮੇਰਾ ਦੋਸਤ ਹੈ ਇੱਕ ਜੌਨ, ਜੌਨ ਮਸੀਹ, ਇਹ ਰਿਹਰਸਲ ਤੇ ਜਾਂਦੇ ਹੁੰਦੇ ਸੀ।
ਜੌਨ ਮਸੀਹ।
ਮੈਂ ਕਿਹਾ ਕਿੱਥੇ ਜਾਂਦੇ ਯਾਰ ਤੁਸੀਂ? ਇਹ ਕਹਿੰਦੇ ਗੁਰਮੀਤ ਸਾਜਨ ਜੀ ਨਾਲ ਕਰਦੇ ਆ।
ਬਿਲਕੁਲ।
ਉਸ ਟਾਈਮ ਨਾ ਪ੍ਰੋਫੈਸਰ ਮਨੀ ਪਲਾਟ ਚੱਲਦਾ ਹੁੰਦਾ ਸੀਗਾ, ਬਹੁਤ ਮਸ਼ਹੂਰ ਸੀ, ਜਸਪਾਲ ਭੱਟੀ।
ਜਸਪਾਲ ਭੱਟੀ ਦਾ, ਹਾਂ ਬਿਲਕੁਲ ਬਿਲਕੁਲ।
ਹਾਂਜੀ, ਤੇ ਮੇਰੇ ਲਈ ਬਹੁਤ ਵੱਡੀ ਗੱਲ ਸੀ ਵੀ ਸਾਡੇ ਸ਼ਹਿਰ ਦੇ ਵਿੱਚ ਐਡਾ ਵੱਡਾ ਐਕਟਰ ਹੈਗਾ ਗੁਰਮੀਤ ਸਾਜਨ ਯਾਰ।
ਹੂੰ ਜੀ।
ਤੇ ਮੈਨੂੰ ਤਾਂ ਚੈਨ ਨਾ ਹੋਏ, ਮੈਂ ਕਿਹਾ ਯਾਰ ਮੈਨੂੰ ਮਿਲਾਓ ਤੁਸੀਂ।
ਜੀ।
ਫਿਰ ਇਹਨਾਂ ਨੇ ਮਿਲਾਇਆ, ਮੈਂ ਫਿਰ ਇਹਨਾਂ ਨੇ ਦੋ ਚਾਰ ਨਾਟਕ ਕੀਤੇ ਤੇ ਸ਼ੋਅ ਤਾਂ ਕਾਫੀ ਹੋ ਗਏ ਸੀ ਉਹਨਾਂ ਦੇ।
ਜੀ। ਮਾਂ ਦਾ ਧਰਮਿੰਦਰ, ਸ਼ਾਇਦ ਇਦਾਂ ਦੀਆਂ ਫਿਲਮਾਂ ਸੀ ਇਹ ਗੁਰਮੀਤ ਸਾਜਨ ਦੀਆਂ।
ਹਾਂਜੀ ਹਾਂਜੀ, ਮਾਂ ਦਾ ਧਰਮਿੰਦਰ, ਕਾਲਾਂ ਵਾਲਾ, one two three four part ਸੀਗੇ ਉਹਦੇ, ਤੇ ਬਹੁਤ ਵਧੀਆ ਫਿਲਮਾਂ ਸੀ।
ਜੀ। ਹਾਂ ਹਾਂ, ਤੇਰੀ ਉਹ series ਜੀ, ਉਹਨਾਂ 'ਚ ਕੰਮ ਕਰਨ ਦਾ ਮੌਕਾ ਮਿਲਿਆ ਪਹਿਲਾਂ?
ਨਹੀਂ, ਉਹਨਾਂ 'ਚ ਨਹੀਂ ਸੀ ਮੈਂ ਕੰਮ ਕੀਤਾ।
ਅੱਛਾ ਜੀ, ਉਹਨਾਂ ਨੂੰ ਦੇਖ ਕੇ
ਉਹਨਾਂ ਦਿਨਾਂ 'ਚ ਦੋ ਹਜ਼ਾਰ ਚਾਰ 'ਚ ਸ਼ੁਰੂਆਤ ਹੋਈ ਸੀਗੀ, ਪੰਜ ਦੇ ਵਿੱਚ ਮੈਂ ਅੰਮ੍ਰਿਤਸਰ ਅੰਮ੍ਰਿਤਸਰ ਨਾ ਇੱਕ ਦੋ ਹਜ਼ਾਰ ਚਾਰ 'ਚ ਥੀਏਟਰ ਵਰਕਸ਼ਾਪ ਲੱਗ ਗਈ।
ਜੀ।
ਉਹ ਵਰਕਸ਼ਾਪ ਲਾ ਕੇ ਫਿਰ ਪੰਜ 'ਚ ਮੈਂ ਚੰਡੀਗੜ੍ਹ ਚਲਾ ਗਿਆ ਸੀ।
ਜੀ।
ਚੰਡੀਗੜ੍ਹ ਫਿਰ ਗੁਰਸ਼ਰਨ ਭਾਈ ਨਾਲ ਮੈਂ ਥੀਏਟਰ ਕੀਤਾ ਬਹੁਤ ਸਾਲ ਜੀ, ਦੋ ਹਜ਼ਾਰ ਪੰਜ, ਛੇ, ਸੱਤ, ਅੱਠ, ਨੌ ਤੱਕ ਮੈਂ ਥੀਏਟਰ ਕਰਦਾ ਰਿਹਾ।
ਜੀ। ਜੀ।
ਫਿਰ ਉਸ ਤੋਂ ਬਾਅਦ ਮੈਂ ਛੱਡਤਾ ਸੀ ਉਹ ਲਾਈਨ।
ਅੱਛਾ, ਥੀਏਟਰ ਕਰਦੇ ਕਰਦੇ ਤੁਸੀਂ ਯਾਨੀ ਕਿ ਥੀਏਟਰ ਛੱਡਿਆ
ਹਾਂਜੀ, ਥੀਏਟਰ ਮੈਂ ਇਸ ਕਰਕੇ ਛੱਡਿਆ ਕਿਉਂਕਿ ਅਸੀਂ ਸ਼ੋਅ ਬਹੁਤ ਲਾਉਂਦੇ ਹੁੰਦੇ ਸੀ ਗੁਰਸ਼ਰਨ ਭਾਈ ਨਾਲ।
ਜੀ।
ਜਦੋਂ ਥੋੜ੍ਹੇ ਜਿਹੇ ਬਿਮਾਰ ਰਹਿਣ ਲੱਗ ਗਏ, ਫਿਰ ਨਾ ਪ੍ਰੋਗਰਾਮ ਘੱਟ ਗਏ ਸੀਗੇ, ਬਹੁਤ ਘੱਟ ਗਏ ਸੀ।
ਜੀ।
ਕਿਤੇ ਤਾਂ ਅਸੀਂ ਸੱਠ ਸੱਤਰ ਪ੍ਰੋਗਰਾਮ ਵੀ ਲਾਉਂਦੇ ਰਹੇ ਮਹੀਨੇ ਦੇ ਵਿੱਚ, ਰਿਕਾਰਡ ਸੀਗਾ ਸਾਡਾ।
ਜੀ।
ਫਿਰ ਜਦੋਂ ਬਿਮਾਰ ਰਹਿਣ ਲੱਗ ਗਏ, ਦੋ ਚਾਰ ਪ੍ਰੋਗਰਾਮ ਮਸਾਂ ਹੀ ਲਾਉਂਦੇ ਹੁੰਦੇ ਸੀ ਅਸੀਂ ਪਿੰਡਾਂ ਦੇ ਵਿੱਚ।
ਹੂੰ। ਤੇ ਇਹ ਇਸ ਫਿਲਮ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ, ਵੱਡੀ ਗੱਲ ਹੈ ਇਸ ਚੀਜ਼ 'ਚ ਕਿ ਬੱਬੂ ਮਾਨ ਜੀ ਨਾਲ ਫਿਲਮ 'ਚ ਕੰਮ ਕਰਨ ਦਾ ਮੌਕਾ ਮਿਲਿਆ।
ਹਾਂ ਬਿਲਕੁਲ,
ਕਿਹੋ ਜਿਹਾ ਐਕਸਪੀਰੀਅੰਸ ਰਿਹਾ, ਕਿਹੋ ਜਿਹੀ ਜਿਹੜੀ ਇਸ ਲਾਈਨ ਦੇ ਵਿੱਚ ਆ ਕੇ ਤੁਹਾਨੂੰ ਇਸ ਫਿਲਮ ਜਦੋਂ ਮਿਲੀ ਕਿੰਨੀ ਖੁਸ਼ੀ ਸੀਗੀ?
ਖੁਸ਼ੀ ਬਹੁਤ ਜ਼ਿਆਦਾ ਸੀ ਕਿਉਂਕਿ ਨਾ ਮੈਂ ਬੱਬੂ ਮਾਨ ਦੇ ਗਾਣੇ ਬਹੁਤ ਸੁਣਦਾ ਰਿਹਾ, ਸਾਰੇ ਤਕਰੀਬਨ ਆਪਾਂ ਸੁਣਦੇ ਰਹੇ, ਪਰ ਮੈਂ ਤਾਂ ਚੌਵੀ ਘੰਟੇ ਵਾਂਗੂ ਸੁਣਦਾ ਰਿਹਾ।
ਜੀ। ਬਿਲਕੁਲ। ਹੂੰ।
ਮਤਲਬ ਗਾਣੇ ਚੱਲਦੇ ਹੁੰਦੇ ਸੌਂ ਜਾਂਦਾ ਹੁੰਦਾ ਸੀ, ਸੁਬਾਹ ਉੱਠ ਕੇ ਫਿਰ ਗਾਣੇ ਲਾ ਲੈਣੇ, ਇੰਨਾ ਮਤਲਬ ਪਾਗਲਾਂ ਵਾਂਗੂ ਸੁਣਦਾ ਰਿਹਾ ਬਾਈ।
ਸੁੱਚਾ ਸੂਰਮਾ ਦੇ ਵਿੱਚ ਕਿਹੜੇ ਕਰੈਕਟਰ ਦੇ ਵਿੱਚ ਕੰਮ ਕੀਤਾ ਹੈ?
ਉਹਦੇ 'ਚ ਪੂਰੀ ਫਿਲਮ ਸੀਰੀਅਸ ਹੈ, ਦੋ ਕਾਮੇਡੀ ਕਰੈਕਟਰ ਆ, ਜੁਗਤੀ ਤੇ ਬੇਲਾ।
ਜੀ।
ਉਹਦੇ 'ਚ ਜੁਗਤੀ ਗੁਰਪ੍ਰੀਤ ਹੈ ਤੇ ਬੇਲਾ ਮੈਂ ਹਾਂ।
ਜੁਗਤੀ ਤੇ ਬਿੱਲ। ਅੱਛਾ, ਦੋਨੇ ਸਕੇ ਭਰਾਵਾਂ ਨੇ ਇੱਕ ਇਹ ਉਹਦੇ 'ਚ ਵੀ ਸਕੇ ਭਰਾ ਬਣ ਕੇ ਹੀ ਕੰਮ ਕੀਤਾ।
ਸਕੇ ਭਰਾ ਹੀ ਆ ਉਹ 'ਚ ਵੀ। ਹਾਂ, ਸਕੇ ਭਰਾ।
ਬਿਲਕੁਲ।
ਉਹ ਕੀ ਹੈ ਕਿ ਜਮਾਂ ਪਿੰਡ ਦੇ ਜਿਵੇਂ ਵਿਹਲੜ ਨਹੀਂ ਹੁੰਦੇ, ਜੇ ਕਿਤੇ ਸੜਕ ਬਣਦੀ ਆ ਤਾਂ ਸੜਕ ਵੇਖਣ ਚਲੇ ਗਏ, ਜੇ ਪਿੰਡ 'ਚ ਕੋਈ ਰੌਲਾ ਤਾਂ ਰੌਲਾ ਚੱਲਣਾ, ਬਾਂਦਰ ਤੇ ਬਾਂਦਰੀ ਦਾ ਖੇਡਾਂ ਵੇਖਣ ਨਹੀਂ ਜਾਂਦੇ ਹੁੰਦੇ ਸੀ ਲੋਕ, ਉੱਥੇ ਹੀ ਖੜ੍ਹੇ ਰਹਿਣਾ, ਉੱਥੇ ਹੀ ਟਾਈਮ ਵੇਸਟ ਕਰ ਦੇਣਾ।
ਜੀ। ਹੂੰ। ਹਾਂਜੀ ਹਾਂਜੀ ਹਾਂ।
ਇਹ ਉਸ ਤਰ੍ਹਾਂ ਦੇ ਕਰੈਕਟਰ ਨੇ।
ਹੂੰ। ਬਿਲਕੁਲ। ਤੇ
ਜੁਗਤੀ ਜੁਗਤੀ ਥੋੜ੍ਹਾ ਜਿਹਾ ਤੇਜ਼ ਆ, ਜਿਹੜਾ ਬੀਲਾ ਥੋੜ੍ਹਾ ਜਿਹਾ ਭੋਲਾ।
ਅੱਛਾ,
ਉਹ ਕਹਿੰਦਾ ਵੀ ਆਪਾਂ ਇੱਧਰ ਚੱਲੀਏ, ਉਹ ਕਹਿੰਦਾ ਇੱਧਰ ਨਹੀਂ ਇੱਧਰ ਚੱਲੀਏ, ਜਿੱਧਰ ਉਹ ਕਹਿੰਦਾ ਉੱਧਰ ਹੀ ਚਲਾ ਜਾਂਦਾ।
ਇਹ ਹਰਪ੍ਰੀਤ ਜੁਗਤੀ ਹੈ ਕਿ ਵਿਹਲਾ?
ਹਰਪ੍ਰੀਤ ਬੀਲਾ, ਜੁਗਤੀ ਗੁਰਪ੍ਰੀਤ ਹੈ।
ਵਿਹਲਾ ਹੈ, ਠੀਕ ਹੈ। ਗੁਰਪ੍ਰੀਤ ਤੇਜ਼ ਤੇਜ਼ ਹੈ।
ਉਹ ਵੈਸੇ ਵੀ ਤੇਜ਼ ਆ ਮੇਰੇ ਨਾਲੋਂ, ਵੈਸੇ ਵੀ ਕੰਮ ਕਰਨ 'ਚ। ਹਾਂਜੀ
ਸੋ ਇਸ ਫਿਲਮ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਤੇ ਅੱਜ ਬਠਿੰਡਾ ਵਿਖੇ ਪਹੁੰਚੇ ਹੋ ਫਿਲਮ ਦੀ ਪ੍ਰਮੋਸ਼ਨ ਲਈ, ਔਰ ਸੁੱਚਾ ਸੂਰਮਾ ਇੱਕ ਸਾਡੇ ਪੰਜਾਬੀਆਂ ਦਾ ਜਿਹੜਾ ਨਾਇਕ, ਉਸ ਨੂੰ ਬਿਆਨ ਕਰਦੀ ਹੋਈ ਬੱਬੂ ਮਾਨ ਦੀ ਇਹ ਫਿਲਮ ਅੱਜ ਪ੍ਰਮੋਸ਼ਨ ਲਈ ਵੀ ਸਾਰੀ ਟੀਮ ਪਹੁੰਚੀ।
ਹਾਂਜੀ ਹਾਂਜੀ,
ਅਸੀਂ ਧੰਨਵਾਦ ਕਰਦੇ ਹਾਂ ਬਾਈ ਹਰਪ੍ਰੀਤ ਦਾ, ਬਾਈ ਗੁਰਪ੍ਰੀਤ ਤੋਤੀ ਦਾ, ਸਮੁੱਚੀ ਟੀਮ ਦਾ, ਤੇ ਜ਼ਰੂਰ ਦੇਖੋ ਇਹ ਫਿਲਮ ਸੁੱਚਾ ਸੂਰਮਾ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।